ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਡਾਕਟਰ ਮਨਦੀਪ ਕੌਰ ਜੀ, ਜਿਹੜੇ ਬੱਚਿਆਂ ਦੇ ਵੀ ਮਾਹਰ ਨੇ, ਐਮਡੀ ਡਾਕਟਰ ਨੇ, ਨਾਲ ਨਾਲ ਐਲਰਜੀ ਦੀ ਸਪੈਸ਼ਲ ਮੁਹਾਰਤ ਹਨ। ਐਲਰਜੀ ਦਾ ਨਾਂ ਅਸੀਂ ਸਾਰੇ ਜਾਣਦੇ ਹਾਂ, ਸਾਰਿਆਂ ਨਾਲ ਥੋੜੀ ਬਹੁਤੀ ਇਹ ਵਾਪਰਦੀ ਰਹਿੰਦੀ ਹੈ। ਬਹੁਤ ਸਾਰੀਆਂ ਐਲਰਜੀਜ਼ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ ਕਿ ਐਲਰਜੀ ਹੁੰਦੀ ਕੀ ਹੈ, ਇਹਨੂੰ ਪਛਾਣਨਾ ਕਿਵੇਂ ਹੈ, ਇਹਦਾ ਇਲਾਜ ਕਿਵੇਂ ਹੈ, ਇਲਾਜ ਕਰਾਉਣਾ ਚਾਹੀਦਾ ਹੈ। ਐਂਟੀਬਾਇਓਟਿਕਸ ਦੇ ਇਲਾਵਾ ਵੀ ਅਸੀਂ ਕਈ ਵਾਰੀ ਡੰਗ ਟਪਾਊ ਸੌਦਿਆਂ 'ਚ ਪੈ ਜਾਂਦੇ ਹਾਂ, ਉਹਦੇ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ, ਕਿਹੜੀਆਂ ਐਲਰਜੀਜ਼ ਜਿਹੜੀਆਂ ਹੈਗੀਆਂ ਉਹ ਤਾਂ ਉਮਰ ਤੁਹਾਨੂੰ ਤੰਗ ਕਰ ਸਕਦੀਆਂ, ਕਿਵੇਂ ਬਿਨਾਂ ਦਵਾਈਆਂ ਤੋਂ ਪਰਹੇਜ਼ ਕਰਕੇ ਤਰੀਕੇ ਸਹੀ ਅਪਣਾ ਕੇ ਮਾਵਾਂ ਨੂੰ, ਘਰਦਿਆਂ ਨੂੰ ਸਾਨੂੰ ਖਿਆਲ ਰੱਖਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਆ ਜਿਹੜੇ ਉਹ ਐਲਰਜੀ ਤੋਂ ਬਚ ਸਕਣ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ, ਫਿਰ ਇਸ ਬਹੁਤ ਸੂਖਮ ਵਿਸ਼ੇ ਦੇ ਉੱਤੇ ਸਪੈਸ਼ਲ ਜਿਹੜੀ ਉਹ ਗੱਲਬਾਤ ਦੀ ਕਰਦੇ ਹਾਂ ਸ਼ੁਰੂਆਤ। ਸਵਾਗਤ ਹੈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ?
ਠੀਕ ਹੈ ਜੀ।
ਅੱਜ ਤੁਸੀਂ ਟਾਈਮ ਦਿੱਤਾ ਹੈ ਬੜੇ ਖਾਸ ਤੇ ਸੂਖਮ ਵਿਸ਼ੇ ਤੇ, ਐਲਰਜੀ। ਤੁਹਾਡੀ ਭਾਸ਼ਾ 'ਚ ਐਲਰਜੀ ਕੀ ਹੈ?
ਸਰ, ਐਲਰਜੀ ਸਾਡੇ ਸਰੀਰ ਦਾ ਕਿਸੇ ਚੀਜ਼ ਲਈ ਵੱਧ ਰਿਸਪੌਂਸ ਦੇਣਾ ਹੈ।
ਅੱਛਾ।
ਹਰੇਕ ਚੀਜ਼ ਵਾਸਤੇ ਹੀ ਸਾਡੀ ਬੋਡੀ ਰਿਸਪੌਂਸ ਦਿੰਦੀ ਹੈ, ਕਿਸੇ ਦੀ ਨਾਰਮਲ ਦਿੰਦੀ ਹੈ, ਕਿਸੇ ਦੀ ਹਾਈਪਰ ਰਿਸਪੌਂਸ ਦਿੰਦੀ ਹੈ, ਤਾਂ ਉਸ ਚੀਜ਼ ਨੂੰ ਅਸੀਂ ਐਲਰਜੀ ਦੇ ਵਿੱਚ ਮੰਨਦੇ ਹਾਂ।
ਜੀ। ਜੀ।
Hyper responsiveness of the body ਕਿਸੇ ਪਾਰਟਿਕੂਲਰ ਐਂਟੀਜਨ ਲਈ ਜਿਹਦੇ 'ਚ ਕੋਈ ਪ੍ਰੋਟੀਨ ਹੋਵੇ, ਤਾਂ ਉਸ ਨੂੰ ਐਲਰਜੀ ਮੰਨਿਆ ਜਾਂਦਾ ਹੈ।
ਡਾਕਟਰ ਸਾਹਿਬ, ਅਸੀਂ ਤਾਂ ਸਮਝਦੇ ਹਾਂ ਵੀ ਪਰਫਿਊਮ ਤੋਂ ਐਲਰਜੀ ਹੋ ਗਈ, ਕਿਸੇ ਨੇ ਕੋਈ ਚੀਜ਼ ਖਾਧੀ, ਮੂੰਗਫਲੀ ਖਾ ਲਈ, ਕਿਸੇ ਨੂੰ ਦੁੱਧ ਨਹੀਂ ਫਿੱਟ ਹੈਗਾ, ਕਿਸੇ ਨੂੰ ਕੋਈ ਚੀਜ਼ ਨਹੀਂ ਫਿੱਟ, ਉਹ ਇਹ ਅਸੀਂ ਤਾਂ ਇਹ ਨਹੀਂ ਇਹੀ ਐਲਰਜੀ ਮੰਨਦੇ ਹਾਂ। ਤੁਸੀਂ ਐਲਰਜੀ ਦੇ ਸੂਖਮ ਕਾਰਨ ਹੈ ਜਿਹੜੇ ਉਹ ਕੀ ਮੰਨਦੇ ਹੋ?
ਕਿਸੇ ਵੀ ਚੀਜ਼ ਤੋਂ ਐਲਰਜੀ ਹੋਣ ਲਈ ਉਸ ਦੇ ਵਿੱਚ ਜੈਵਿਕ ਪਦਾਰਥ ਯਾਨੀ ਕਿ ਪ੍ਰੋਟੀਨ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਉਹੀ ਪਦਾਰਥ ਤੁਹਾਡੇ ਸਰੀਰ 'ਚ ਐਲਰਜੀ ਪ੍ਰੋਡਿਊਸ ਕਰਦਾ ਹੈ। ਅਦਰਵਾਈਜ਼ ਜਦੋਂ ਪਰਫਿਊਮ ਹੋ ਗਿਆ, ਧੂੰਆਂ ਹੋ ਗਿਆ, ਇਹ ਸਾਰੀਆਂ ਚੀਜ਼ਾਂ ਸਿਰਫ ਇਰੀਟੈਂਟ ਵਾਂਗੂ ਕੰਮ ਕਰਦੀਆਂ ਨੇ, ਜਿਹੜੀਆਂ ਜਿਸ ਬੰਦੇ ਦੇ ਵਿੱਚ ਐਲਰਜੀ ਹੈ ਉਸ ਨੂੰ ਵਧਾਉਂਦੀਆਂ ਤਾਂ ਨਹੀਂ, ਪਰ ਆਪਣੇ ਆਪ ਵਿੱਚ ਇਹ ਐਲਰਜਨਸ ਨਹੀਂ ਹੁੰਦੀਆਂ।
ਸਾਡੇ ਬਜ਼ੁਰਗ, ਮੈਂ ਆਪਦੇ ਦਾਦੇ ਨੂੰ, ਮੈਂ ਜਦੋਂ ਤੁਹਾਡੇ ਨਾਲ ਇੰਟਰਵਿਊ ਕਰਨ ਲਈ ਤੁਰਿਆ ਘਰੋਂ, ਮੈਂ ਸੋਚਦਾ ਸੀ ਮੇਰੇ ਦਾਦੇ ਨੇ ਦੁੱਧ ਵੀ ਰੱਜ ਕੇ ਪੀਤਾ, ਘਿਓ ਵੀ ਰੱਜ ਕੇ ਖਾਧਾ, ਸਰ੍ਹੋਂ ਦਾ ਤੇਲ ਵੀ ਪਾ ਲੈਂਦੇ ਸੀ ਲੱਸੀ 'ਚ, ਗੁੜ ਖਾਂਦੇ ਸੀ। ਕੋਈ ਐਨ ਮੈਂ ਨਹੀਂ ਸੋਚਿਆ ਸੀ ਵੀ ਕਦੇ ਮੇਰੇ ਦਾਦੇ ਨੂੰ ਜਾਂ ਮੇਰੇ ਫਾਦਰ ਨੂੰ ਧੱਫੜ ਐਲਰਜੀ ਹੋ ਗਈ। ਕੀ ਸਾਡਾ ਖਾਣਾ ਤਬਦੀਲ ਹੋਇਆ ਹੈ, ਸਾਡਾ ਕੁਛ ਤਬਦੀਲ ਹੋਇਆ ਜਿਹਦੇ ਕਰਕੇ ਐਲਰਜੀ ਵੱਧ ਹੋਣ ਲੱਗੀ ਹੈ?
ਹਾਂਜੀ ਸਰ, ਇਹ ਸਾਰੀਆਂ ਐਲਰਜੀਆਂ ਦਾ ਕਾਰਨ, ਬਹੁਤ ਵੱਡਾ ਕਾਰਨ ਹੈ ਵੈਸਟਰਨਾਈਜੇਸ਼ਨ ਹੋਣਾ, ਮਾਡਰਨ ਖਾਣਾ, ਪ੍ਰੋਸੈਸਡ ਫੂਡ, ਪੈਸਟੀਸਾਈਡਸ, ਪੋਲਿਊਸ਼ਨ ਦਾ ਵਧਣਾ ਤੇ ਇੱਥੋਂ ਤੱਕ ਕਿ ਜੋ ਗਲੋਬਲ ਵਾਰਮਿੰਗ ਹੈ ਉਹ ਵੀ ਇਸ ਦਾ ਇੱਕ ਬਹੁਤ ਵੱਡਾ ਕਾਰਨ ਹੈ।
ਜੀ। ਅੱਛਾ ਜੀ।
ਗਲੋਬਲ ਵਾਰਮਿੰਗ ਦੇ ਕਾਰਨ ਸਾਡੇ ਜਿਹੜੇ ਪੌਦਿਆਂ ਦੇ ਉੱਪਰ ਪੋਲਨਸ ਲੱਗਦੇ ਸੀ, ਉਹਨਾਂ ਦੇ ਵਿੱਚ ਬਦਲਾਅ ਆ ਗਿਆ, ਜਿਸ ਦੇ ਕਾਰਨ ਹੁਣ ਉਹ ਜ਼ਿਆਦਾ ਐਲਰਜੀਜ਼ ਦਿੰਦੇ ਨੇ। ਜਿਹੜੇ ਮਾਪਿਓ ਛੋਟੇ ਹੁੰਦਿਆਂ ਤੋਂ ਬੱਚਿਆਂ ਨੂੰ ਤਾਜ਼ੀਆਂ ਸਬਜ਼ੀਆਂ, ਫਲ ਫਰੂਟ ਖਵਾਉਂਦੇ ਸੀ, ਹੁਣ ਉਹ ਪ੍ਰੋਸੈਸਡ ਫੂਡ ਵੱਲ ਜ਼ਿਆਦਾ ਇਨਕਲਾਈਨਡ ਹੋ ਗਏ, ਉਹਨਾਂ ਕਰਕੇ ਵੀ ਐਲਰਜੀਜ਼ ਵਧਣ ਲੱਗ ਪਈਆਂ।
ਡਾਕਟਰ ਸਾਹਿਬ, ਹੁਣ ਤਾਂ ਅਸੀਂ ਸਾਫ਼ ਸਫਾਈ ਵੀ ਬਹੁਤ ਰੱਖਦੇ ਹਾਂ ਘਰਾਂ 'ਚ, ਬੜਾ ਜ਼ਿਆਦਾ ਹੀ ਧਿਆਨ ਰੱਖਦੀਆਂ ਸਾਡੀਆਂ ਸਾਡੀਆਂ ਘਰ ਵਾਲੀਆਂ, ਬਹੁਤਾ ਹੀ ਬੱਚਿਆਂ ਦੇ ਖਿਆਲ ਰੱਖਦੀਆਂ, ਬੜੀ ਸਫਾਈ ਚਾਹੀਦੀ ਹੈ।
ਹਾਂਜੀ ਸਰ।
ਸਫਾਈ ਇੰਨੀ ਹੋਣ ਦੇ ਬਾਵਜੂਦ ਵੀ ਹੋ ਰਿਹਾ।
ਸਰ, ਇਸੇ ਨੂੰ ਹੀ ਅਸੀਂ ਇੱਕ ਹਾਈਜੀਨ ਹਾਈਪੋਥੀਸਿਸ ਦਾ ਨਾਮ ਦਿੱਤਾ ਗਿਆ ਹੈ ਕਿ ਜੋ ਪਹਿਲਾਂ ਬੱਚਾ ਰੁੜਦਾ ਸੀ ਜਾਂ ਵੱਡੀਆਂ ਜੁਆਇੰਟ ਫੈਮਲੀਜ਼ ਦੇ ਵਿੱਚ ਰਹਿੰਦਾ ਸੀ, ਉਹਨੂੰ ਬਚਪਨ ਤੋਂ ਹੀ ਇਹਨਾਂ ਬਿਮਾਰੀਆਂ ਦਾ ਐਕਸਪੋਜ਼ਰ ਹੋ ਜਾਂਦਾ ਸੀ, ਜਿਸ ਕਰਕੇ ਉਹਦੇ ਸਰੀਰ ਦੇ ਵਿੱਚ ਇੱਕ ਇਮਿਊਨਿਟੀ ਡਿਵੈਲਪ ਹੁੰਦੀ ਸੀ, ਪਰ ਹੁਣ ਉਹ ਨਹੀਂ ਹੋ ਪਾ ਰਹੀ, ਜਿਸ ਦੇ ਕਾਰਨ ਉਹ ਬੱਚਾ ਉਹਨਾਂ ਚੀਜ਼ਾਂ ਤੋਂ ਐਲਰਜੀ ਪ੍ਰੋਡਿਊਸ ਪ੍ਰੋਡਿਊਸ ਕਰਨ ਲੱਗ ਪਿਆ।
ਅੱਛਾ, ਉਸੇ ਸਫਾਈ ਤੋਂ ਹੀ?
ਹਾਂਜੀ, ਉਸੇ ਸਫਾਈ ਤੋਂ ਹੀ। ਉਹ ਸਫਾਈ ਵੀ
ਅਸੀਂ ਤਿਆਰੀ ਨਹੀਂ ਕਰਾਉਂਦੇ ਬੱਚੇ ਦੀ ਉਸ ਤਰ੍ਹਾਂ ਦੀ।
ਹਾਂਜੀ ਸਰ, ਇਹ ਇੱਕ ਬਹੁਤ ਵੱਡਾ ਕਾਰਨ ਹੈ।
ਡਾਕਟਰ ਸਾਹਿਬ, ਅਸੀਂ ਜਦੋਂ ਬੱਚਿਆਂ ਦੇ, ਤੁਸੀਂ ਬੱਚਿਆਂ ਦੇ ਵੀ ਐਕਸਪਰਟ ਹੋ, ਬੱਚਿਆਂ ਦੀ ਗੱਲ ਆਉਂਦੀ ਹੈ ਜਾਂ ਈਵਨ ਹੁਣ ਤਾਂ ਵੱਡਿਆਂ 'ਚ ਵੀ ਆਉਣ ਲੱਗੇ, ਦੁੱਧ ਨਹੀਂ ਪੀਣਾ ਚਾਹੀਦਾ। ਦੁੱਧ ਬਹੁਤ ਮੇਨ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਹੈਗੀਆਂ ਜਿਹੜੀਆਂ, ਪੁਰਾਣੇ ਬਜ਼ੁਰਗ ਸਾਡੇ ਦੁੱਧ ਹੀ ਪੀਂਦੇ ਸੀ, ਪੁਰਾਣੀਆਂ ਚੀਜ਼ਾਂ ਹੀ ਖਾ, ਇਸੇ ਨਾਲ ਬਣੀਆਂ ਦਹੀਂ ਮੱਖਣੀ ਖਾਂਦੇ ਸੀ, ਉਦੋਂ ਤਾਂ ਇਸ ਤਰ੍ਹਾਂ ਦਾ ਨਹੀਂ ਸੀ। ਹੁਣ ਬੜੀਆਂ ਸ਼ਿਕਾਇਤਾਂ ਵੀ ਦੁੱਧ ਆਹ ਮਸਲਾ ਪੈਦਾ ਕਰਦਾ, ਦੁੱਧ ਆਹ ਮਸਲਾ ਪੈਦਾ ਕਰਦਾ। ਤੁਸੀਂ ਇਹਦੇ ਬਾਰੇ ਕੀ ਸੋਚਦੇ?
ਸਰ ਹਾਂਜੀ, ਦੁੱਧ ਦਾ ਜੋ ਅਸੀਂ ਮੰਨਦੇ ਹਾਂ ਕਿ ਸਭ ਤੋਂ ਕਾਮਨ ਜਿਹੜਾ ਫੂਡ ਹੈ, ਖਾਣ ਵਾਲਾ ਪਦਾਰਥ ਹੈ, ਉਹ ਦੁੱਧ ਤੋਂ ਐਲਰਜੀ ਹੁੰਦੀ ਹੈ। ਪਰ ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਬੱਚੇ ਪੰਜ ਛੇ ਸਾਲ ਦੀ ਉਮਰ ਤੋਂ ਬਾਅਦ ਉਸ ਐਲਰਜੀ ਨੂੰ ਓਵਰਕਮ ਕਰ ਜਾਂਦੇ ਨੇ, ਕਿ ਉਹ ਠੀਕ ਹੋ ਜਾਂਦੇ ਨੇ। ਤੇ ਇਹਨੂੰ ਐਲਰਜੀ ਨਾ ਹੋਵੇ, ਇਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਹਰ ਮਦਰ ਬੱਚੇ ਨੂੰ ਬ੍ਰੈਸਟ ਫੀਡ ਕਰਾਵੇ।
ਅੱਛਾ ਜੀ।
ਮਾਂ ਦਾ ਦੁੱਧ ਸਭ ਤੋਂ ਵੱਧ ਪ੍ਰੋਟੈਕਟਿਵ ਹੈ। ਤੇ ਉਸ ਤੋਂ ਬਾਅਦ ਜੋ ਸਾਡੇ ਪੁਰਾਣੇ ਜ਼ਮਾਨੇ ਵਿੱਚ ਮਾਂ ਨੂੰ ਪੰਜੀਰੀ ਆਦਿ ਬਣਾ ਕੇ ਦਿੱਤੀ ਜਾਂਦੀ ਸੀ ਖਾਣ ਲਈ, ਤਾਂ ਉਸ ਤਰੀਕੇ ਨਾਲ ਉਹਨਾਂ ਸਾਰੀਆਂ ਚੀਜ਼ਾਂ ਦਾ ਐਕਸਪੋਜ਼ਰ ਉਸ ਬੱਚੇ ਨੂੰ ਪਹੁੰਚ ਜਾਂਦਾ ਸੀ, ਤਾਂ ਉਹ ਬੱਚਾ ਉਹਨਾਂ ਚੀਜ਼ਾਂ ਤੋਂ ਅਲਰਜਿਕ ਨਹੀਂ ਸੀ
ਦਵਾਈਆਂ ਜਿਹੜੀਆਂ ਲਾਉਂਦੇ ਸੀ ਪੰਜੀਰੀ ਦੇ ਵਿੱਚ, ਉਹ ਉਹਦੀ ਬਾਡੀ ਤੱਕ ਉਹਦਾ ਤਜਰਬਾ ਆਲਰੇਡੀ ਹੋ ਜਾਂਦਾ ਸੀ, ਤਾਂ ਤਿਆਰ ਹੋ ਜਾਂਦਾ ਸੀ।
ਹਾਂਜੀ, ਹਾਂਜੀ ਸਰ, ਉਹ ਬੱਚਾ ਮੈਂਟਲੀ ਪ੍ਰਿਪੇਅਰ ਹੋ ਜਾਂਦਾ ਸੀ ਉਹਨਾਂ ਸਾਰੀਆਂ ਚੀਜ਼ਾਂ ਲਈ। ਜਿਵੇਂ ਮਦਰ ਮੂੰਗਫਲੀ ਵੀ ਖਾਂਦੀ ਸੀ, ਖੋਆ, ਘਿਓ ਸਭ ਕੁਝ ਦਿੱਤਾ ਜਾਂਦਾ ਸੀ ਮਾਂ ਨੂੰ। ਤਾਂ ਸਰ ਹੁਣ ਕੀ ਹੈ ਕਿ ਬੱਚੇ ਨੂੰ ਜੰਮਦੇ ਨੂੰ ਹੀ ਡੱਬੇ ਵਾਲੇ ਦੁੱਧ ਤੇ ਲਾਇਆ ਜਾਂਦਾ ਹੈ, ਵੈਸਟਰਨ ਕੰਟਰੀਜ਼ ਨੂੰ ਦੇਖਦੇ ਹੋਏ ਮਾਂ ਦੁੱਧ ਨਹੀਂ ਪਿਲਾਉਂਦੀ। ਫਿਰ ਸਰ ਛੇ ਮਹੀਨੇ ਦੇ ਉੱਪਰ ਬੱਚੇ ਨੂੰ ਘਰ ਦਾ ਖਾਣਾ ਸ਼ੁਰੂ ਕਰੋ, ਜਿਸ ਦੇ ਵਿੱਚ ਖਿਚੜੀ, ਦਲੀਆ, ਫਰੂਟਸ, ਜੋ ਸਾਡੇ ਪੁਰਾਣੇ ਜ਼ਮਾਨਿਆਂ ਤੋਂ ਸਭ ਕੁਝ ਰਸੋਈ 'ਚ ਬਣਦਾ ਹੈ, ਉਹ ਦਿੱਤਾ ਜਾਵੇ। ਤਾਂ ਇਹਨਾਂ ਚੀਜ਼ਾਂ ਨਾਲ ਅਸੀਂ ਅੱਗੇ ਲਈ ਲਾਈਫ ਵਿੱਚ ਹੋਣ ਵਾਲੀਆਂ ਫੂਡ ਦੀ ਐਲਰਜੀਜ਼ ਨੂੰ, ਭੋਜਨ ਦੀਆਂ ਐਲਰਜੀਜ਼ ਨੂੰ ਪ੍ਰੀਵੈਂਟ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਹੁਣ ਆਪਾਂ ਥੋੜਾ ਅੱਗੇ ਆਉਂਦੇ ਹਾਂ। ਬੱਚਿਆਂ ਨੂੰ ਨਾ ਕਈ ਵਾਰੀ ਜਿਵੇਂ ਸਾਹ ਜਿਹਾ ਚੜ੍ਹਦਾ ਹੁੰਦਾ ਹੈ, ਹੁਣ ਮੌਸਮ ਜਿਵੇਂ ਜਿਵੇਂ ਤਬਦੀਲ ਹੁੰਦਾ ਹੈ, ਉਹਨੂੰ ਵੀ ਅਸੀਂ ਐਲਰਜੀ ਦੇ ਤੌਰ ਤੇ ਲੈਂਦੇ ਹਾਂ ਵੀ ਛਾਤੀ ਬੋਲਣ ਲੱਗ ਗਈ, ਇੱਕ ਤਾਂ ਹੁੰਦੀ ਹੈ ਛਾਤੀ ਬੋਲਣੀ ਵੀ ਰੈਗੂਲਰ ਮੌਸਮ ਨਾਲ ਜ਼ੁਕਾਮ ਖੰਘ ਹੋ ਗਿਆ, ਇੱਕ ਹੁੰਦਾ ਵੀ ਇਹ ਕਈ ਬੱਚੇ ਉਹ ਦਮੇ ਵਾਂਗੂ ਲੱਗਦੇ ਆ, ਉਹ ਵੀ ਇੱਕ ਐਲਰਜੀ ਹੈ ਜਾਂ ਕੀ ਚੀਜ਼ ਹੈ?
ਹਾਂਜੀ ਸਰ, ਉਹ ਐਲਰਜੀ ਦਾ ਹੀ ਇੱਕ ਪਾਰਟ ਹੈ ਤੇ ਬਹੁਤ ਇੰਪੋਰਟੈਂਟ ਹਿੱਸਾ ਹੈ।
ਜੀ।
ਜਿਹੜੇ ਬੱਚਿਆਂ ਦੇ ਵਿੱਚ ਵੀ ਸਰ ਕਿਸੇ ਚੀਜ਼ ਤੋਂ ਐਲਰਜੀ ਹੁੰਦੀ ਹੈ, ਜਿਵੇਂ ਕਿਸੇ ਨੂੰ ਪੋਲਨਸ ਤੋਂ ਐਲਰਜੀ ਹੈ, ਤਾਂ ਜਿਸ ਦਿਨ ਬਹੁਤ ਤੇਜ਼ ਮੀਂਹ ਹਨੇਰੀ ਆਵੇ ਤਾਂ ਬੂਟਿਆਂ ਤੋਂ ਪੋਲਨ ਡਿੱਗਦੇ ਨੇ, ਤਾਂ ਉਸੇ ਤੋਂ ਅਗਲੇ ਦਿਨ ਹੀ ਅਸੀਂ ਦੇਖਦੇ ਹਾਂ ਕਿ ਉਹ ਮਾਂ-ਪਿਓ ਉਸ ਬੱਚੇ ਨੂੰ ਲੈ ਕੇ ਆਉਂਦੇ ਨੇ ਤਾਂ ਉਹਦੀ ਪੂਰੀ ਛਾਤੀ ਬੰਦ ਹੋ ਰੱਖੀ ਹੁੰਦੀ ਹੈ, ਸੀਟੀ ਚੱਲ ਰਹੀ ਹੁੰਦੀ ਹੈ, ਕਿਉਂਕਿ ਉਸ ਬੱਚੇ ਦੇ ਵਿੱਚ ਉਹ ਐਲਰਜਿਕ ਰਿਸਪੌਂਸ ਆਉਂਦਾ ਹੈ। ਇੱਦਾਂ ਹੀ ਸਰ ਜਿਵੇਂ ਸਰਦੀਆਂ ਦੇ ਦਿਨ ਆਉਂਦੇ ਨੇ, ਘੁੰਨ, ਹਾਊਸ ਡਸਟ ਮਾਈਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਤੋਂ ਜਿਹੜੇ ਬੱਚਿਆਂ ਨੂੰ ਐਲਰਜੀ ਹੁੰਦੀ ਹੈ, ਫਿਰ ਉਹ ਸਾਰੀਆਂ ਸਰਦੀਆਂ ਥੋੜ੍ਹਾ ਥੋੜ੍ਹਾ ਉਹਨਾਂ ਦੀ ਚੈਸਟ ਬੰਦ ਐਲਰਜੀ ਰਹਿੰਦੀ ਹੈ। ਸਰ ਇਹਨਾਂ ਨੂੰ ਵੀ ਅਸੀਂ ਪ੍ਰੀਵੈਂਟ ਵੀ ਕਰ ਸਕਦੇ ਹਾਂ ਤੇ ਇਹਨਾਂ ਦਾ ਪ੍ਰੋਪਰ ਟਰੀਟਮੈਂਟ ਵੀ ਹੁੰਦਾ ਹੈ ਤੇ ਇਹਨਾਂ ਦਾ ਇਲਾਜ ਕੀਤਾ ਜਾਣਾ ਚਾਹੀਦਾ, ਜਿਨ੍ਹਾਂ ਲਈ ਅਸੀਂ ਇਨਹੇਲਰ ਵਗੈਰਾ ਐਡਵਾਈਸ ਕਰਦੇ ਹਾਂ ਬੱਚੇ ਨੂੰ। ਪਰ ਇਹ ਬੱਚੇ ਉਸ ਤੋਂ ਬਾਅਦ ਠੀਕ ਰਹਿੰਦੇ ਨੇ ਤੇ ਵੱਡੇ ਹੋ ਕੇ ਆਪਦੀ ਬਿਮਾਰੀ ਨੂੰ ਓਵਰਕਮ ਵੀ ਕਰਦੇ ਨੇ ਜੇ ਇਹਨੂੰ ਕੰਟਰੋਲ ਕਰ ਲਿਆ ਜਾਵੇ।
ਐਲਰਜੀ ਹੋ ਗਈ, ਹਟ ਗਈ, ਦਵਾਈ ਲੈ ਲਈ, ਥੋੜ੍ਹੀ ਬਹੁਤੀ ਐਂਟੀ ਐਲਰਜਿਕ ਚੀਜ਼ਾਂ ਗੋਲੀਆਂ ਲੈ ਲਈਆਂ, ਹਟ ਗਈ। ਤੁਸੀਂ ਐਲਰਜੀ ਨੂੰ ਲੈ ਕੇ ਡਾਕਟਰੀ ਭਾਸ਼ਾ 'ਚ, ਡਾਕਟਰੀ ਤਰੀਕੇ ਨਾਲ ਤੁਹਾਡੇ ਐਂਗਲ ਤੋਂ ਕਿਵੇਂ ਲੱਗਦਾ ਤੁਹਾਨੂੰ ਵੀ ਐਲਰਜੀ ਦਾ ਇਲਾਜ ਕਰਾਉਣਾ ਚਾਹੀਦਾ ਹੈ, ਐਲਰਜੀ ਨੂੰ ਪਰਮਾਨੈਂਟ ਖਤਮ ਕਰਨ ਲਈ ਕੀ ਕਰਨਾ ਚਾਹੀਦਾ ਹੈਗਾ, ਐਲਰਜੀ ਨੂੰ ਕਿੰਨਾ ਸੀਰੀਅਸ ਲੈਣਾ ਚਾਹੀਦਾ?
ਸਰ ਐਲਰਜੀ ਨੂੰ ਸੀਰੀਅਸ ਲੈਣਾ ਚਾਹੀਦਾ ਹੈ, ਕਿਉਂਕਿ ਅਸੀਂ ਇਸ ਨੂੰ ਕਹਿੰਦੇ ਹਾਂ ਕਿ ਇੱਕ ਮਾਈਗ੍ਰੇਸ਼ਨ ਵਾਲੀ ਬਿਮਾਰੀ ਹੈ।
ਅੱਛਾ ਜੀ।
ਜਿੱਦਾਂ ਕਿ ਬੱਚਾ ਜਿਹੜਾ ਜਨਮ ਲੈਂਦਾ ਹੈ, ਦੋ ਕੁ ਮਹੀਨਿਆਂ ਤੋਂ ਬਾਅਦ ਸਰ ਉਹਦੇ ਸਰੀਰ ਦੇ ਉੱਪਰ ਡਰਾਈਨੈਸ ਆਉਂਦੀ ਹੈ, ਤਾਂ ਉਹੀ ਚੀਜ਼ ਅੱਗੇ ਵੱਧਦੀ ਹੋਈ ਉਹਦੇ ਵਿੱਚ ਲਗਾਤਾਰ ਵਾਲੇ ਜ਼ੁਕਾਮ 'ਚ ਜਾਂਦੀ ਹੈ, ਉਹੀ ਉਸ ਤੋਂ ਅਗਲੇ ਸਟੈਪ ਵਿੱਚ ਵੱਧ ਕੇ ਅਸਥਮਾ ਜਾਂ ਦਮਾ ਜਿਸ ਨੂੰ ਅਸੀਂ ਕਹਿੰਦੇ ਹਾਂ ਉਹਦੇ ਵਿੱਚ ਕਨਵਰਟ ਹੋ ਜਾਂਦੀ ਹੈ।
ਹੂੰ ਹੂੰ ਅੱਛਾ ਜੀ।
ਅਗਰ ਅਸੀਂ ਉਸ ਨੂੰ ਫਸਟ ਸਟੈਪ ਜਿਹੜੀ ਕਿ ਚਮੜੀ ਹੈ ਉੱਥੇ ਰੋਕਣ ਦੀ ਕੋਸ਼ਿਸ਼ ਕਰੀਏ ਤਾਂ ਕਾਫੀ ਹੱਦ ਤੱਕ ਅਸੀਂ ਉੱਥੇ ਹੀ ਸਫਲ ਹੋ ਜਾਂਦੇ ਹਾਂ।
ਜੀ।
ਫਿਰ ਸਰ ਇਹ ਜ਼ੁਕਾਮ ਨੂੰ ਵੀ ਰੋਕਣਾ ਚਾਹੀਦਾ ਹੈ, ਕਿਉਂਕਿ ਇਹ ਸਰ ਸਾਡੇ ਪ੍ਰੋਡਕਟਿਵ ਡੇਜ਼ ਨੂੰ ਵੀ ਘਟਾਉਂਦੀ ਹੈ। ਜਿਹੜਾ ਬੱਚਾ ਸਾਰਾ ਦਿਨ ਜ਼ੁਕਾਮ ਨਾਲ ਰਹੇਗਾ, ਉਹ ਰਾਤ ਨੂੰ ਚੰਗੀ ਤਰ੍ਹਾਂ ਸੋਏਗਾ ਵੀ ਨਹੀਂ, ਫਿਰ ਉਹ ਸਵੇਰੇ ਚੰਗੀ ਤਰ੍ਹਾਂ ਸਕੂਲ 'ਚ ਪੜ੍ਹ ਵੀ ਨਹੀਂ ਸਕੇਗਾ, ਉਹਦੀ ਪਰਫਾਰਮੈਂਸ ਵੀ ਡਿਕਲਾਈਨ ਹੋਏਗੀ। ਤਾਂ ਇਸ ਲਈ ਐਲਰਜੀ ਨੂੰ ਸਰ ਟਰੀਟ ਕਰਨਾ ਬਹੁਤ ਜ਼ਰੂਰੀ ਹੈ। ਪਹਿਲਾਂ ਉਸ ਨੂੰ ਮੈਨੇਜ ਕੀਤਾ ਜਾਵੇ, ਫਿਰ ਉਸ ਤੋਂ ਅੱਗੇ ਸਰ ਉਹਦੀ ਇਮਿਊਨੋਥੈਰੇਪੀ ਚੱਲਦੀ ਹੈ, ਜਿਸ ਦੇ ਨਾਲ ਉਹਨੂੰ ਪਰਮਾਨੈਂਟ ਹੱਲ ਵੀ ਕੀਤਾ ਜਾ ਸਕਦਾ ਹੈ,
ਪਰਮਾਨੈਂਟ ਹੱਲ ਕੀਤਾ ਜਾ ਸਕਦਾ ਹੈ।
ਕੀਤਾ ਜਾ ਸਕਦਾ ਹੈ।
ਕਿਹੜੀਆਂ ਐਲਰਜੀਜ਼ ਨੂੰ ਡਾਕਟਰ ਸਾਹਿਬ ਬਹੁਤ ਸੀਰੀਅਸ ਲੈਣਾ ਚਾਹੀਦਾ ਹੈ, ਕਿਹੜੇ ਲੱਛਣਾਂ ਨੂੰ ਵੇਖ ਕੇ ਤੁਰੰਤ ਡਾਕਟਰ ਦੀ ਰਾਏ ਲੈਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਤਾਂ ਸਰ ਨਵੇਂ ਜੰਮੇ ਬੱਚੇ ਦੇ ਵਿੱਚ, ਜਿਵੇਂ ਮਹੀਨੇ ਡੇਢ ਮਹੀਨੇ ਦਾ ਬੱਚਾ ਹੈ, ਅਗਰ ਉਹਦੀ ਸਕਿਨ ਬਹੁਤ ਜ਼ਿਆਦਾ ਖੁਸ਼ਕ ਰਹਿੰਦੀ ਹੈ, ਬਾਰ-ਬਾਰ ਤੇਲ ਲਾਉਣ ਦੇ ਬਾਵਜੂਦ ਵੀ ਗੱਲ੍ਹਾਂ ਫਟ ਰਹੀਆਂ ਨੇ, ਸਾਰੀ ਚਮੜੀ ਡਰਾਈ ਹੋ ਰਹੀ ਹੈ, ਤਾਂ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ।
ਹੂੰ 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 ਹੂੰ
ਉਹਨੂੰ ਇੱਥੇ ਹੀ ਬਹੁਤ ਚੰਗੀ ਤਰ੍ਹਾਂ ਮੋਇਸਚਰਾਈਜ਼ਰ ਅਪਲਾਈ ਕਰਕੇ ਉਹਦੀ ਸਕਿਨ ਨੂੰ ਹੈਲਦੀ ਬਣਾਉਣਾ ਚਾਹੀਦਾ ਹੈ।
ਫਿਰ ਸਰ, ਜਿਹੜੇ ਬੱਚਿਆਂ ਨੂੰ ਸਾਰਾ ਸਾਲ ਜ਼ੁਕਾਮ ਚੱਲਦਾ ਹੈ, ਮੌਸਮ ਬਦਲਿਆ ਤਾਂ ਵੱਧ ਗਿਆ, ਮਦਰ ਕਹਿੰਦੀ ਹੈ ਕਿ ਰਾਤ ਨੂੰ ਘਰਾੜੇ ਵੀ ਮਾਰਦਾ ਹੈ, ਸੌਂਦਾ ਨਹੀਂ, ਪਾਸੇ ਲੈਂਦਾ ਸਾਰਾ ਕੁਝ, ਉਸ ਬੱਚੇ ਨੂੰ ਪ੍ਰੋਪਰ ਅਲਰਜਿਕ ਰਾਈਨਾਈਟਿਸ ਦਾ ਟ੍ਰੀਟਮੈਂਟ ਦਿਵਾਉਣਾ ਚਾਹੀਦਾ ਹੈ ਤਾਂ ਕਿ ਉਸ ਦੀ ਲਾਈਫ ਦੀ ਪ੍ਰੋਡਕਟਿਵਿਟੀ ਇੰਪਰੂਵ ਹੋ ਸਕੇ।
ਹੂੰ ਜੀ।
ਤੀਸਰਾ ਸਰ, ਜਿਹਨੂੰ ਕਿ ਅਸੀਂ ਦਮਾ ਕਹਿੰਦੇ ਹਾਂ, ਇਸ ਚੀਜ਼ ਨੂੰ ਅਸੈਪਟ ਕਰਨਾ ਚਾਹੀਦਾ ਹੈ ਕਿ ਮੇਰਾ ਬੱਚਾ ਥੋੜਾ ਸੈਂਸਿਟਿਵ ਹੈ, ਇਸ ਨੂੰ ਮਦਦ ਦੀ ਲੋੜ ਹੈ, ਬਜਾਏ ਕਿ ਅਸੀਂ ਉਹਨੂੰ ਕਫ ਵਾਲੀਆਂ ਦਵਾਈਆਂ, ਖਾਂਸੀ ਦੀਆਂ ਦਵਾਈਆਂ ਦਈਏ, ਵਾਰੀ-ਵਾਰੀ ਐਂਟੀਬਾਇਓਟਿਕ ਦਾ ਐਕਸਪੋਜ਼ਰ ਦਈਏ, ਜਿਹੜਾ ਕਿ ਹੋਰ ਵੀ ਸਾਡੇ ਸਰੀਰ ਨੂੰ ਡੈਮੇਜ ਕਰਦੇ ਹੈ। ਉਸ ਦੀ ਬਜਾਏ ਉਹਨਾਂ ਨੂੰ ਇਨਹੇਲਰ, ਜਿਹਦੇ ਵਿੱਚ ਕਿ ਸਰ ਖਾਂਸੀ ਵਾਲੀ ਦਵਾਈ ਦਾ ਹਜ਼ਾਰਵਾਂ ਹਿੱਸਾ ਵੀ ਨਹੀਂ ਜਾਂਦਾ, ਇੰਨੀ ਥੋੜੀ ਮਾਤਰਾ 'ਚ ਜਾਂਦਾ ਹੈ, ਪਰ ਉਹ ਬੱਚਾ ਉਹਦੇ ਨਾਲ ਬਹੁਤ ਠੀਕ ਰਹਿਣਾ ਸ਼ੁਰੂ ਹੋ ਜਾਂਦਾ ਹੈ। ਤਾਂ ਤਿੰਨੋਂ ਸਟੈਪਸ ਦੇ ਉੱਪਰ ਹੀ ਸਰ ਅਲੱਗ-ਅਲੱਗ ਇਹਦੇ ਵਿੱਚ ਇੰਟਰਵੈਂਸ਼ਨ ਕਰਕੇ ਅਸੀਂ ਉਸ ਨੂੰ ਰੋਕ ਸਕਦੇ ਹਾਂ।
ਆਪਾਂ ਡਾਕਟਰ ਸਾਹਿਬ ਬੱਚਿਆਂ ਦੀ ਤਾਂ ਗੱਲ ਕਰ ਲਈ, ਥੋੜੀ ਇਸ ਐਲਰਜੀ ਦੇ ਮਸਲੇ ਨੂੰ ਲੈ ਕੇ ਤੁਸੀਂ ਵੱਡਿਆਂ ਨੂੰ ਵੀ ਕੋਈ ਸਲਾਹ ਦੇਣੀ ਚਾਹੋ?
ਹਾਂਜੀ ਸਰ, ਜਦੋਂ ਤੱਕ ਸਾਡੇ ਕੋਲੇ ਵੱਡਾ ਪੇਸ਼ੈਂਟ ਆਉਂਦਾ ਹੈ ਤਾਂ ਉਸ ਦੇ ਵਿੱਚ ਯੂਜੂਲੀ ਜਿਵੇਂ ਅਸਥਮਾ ਦੇ ਲੱਛਣ ਹੁੰਦੇ ਹਨ ਕਿ ਉਹ ਪੇਸ਼ੈਂਟ ਚੰਗੀ ਤਰ੍ਹਾਂ ਕੰਮ ਨਹੀਂ ਕਰ ਪਾ ਰਿਹਾ, ਜਿੰਨਾ ਉਸ ਦੀ ਏਜ ਵਿੱਚ ਪ੍ਰੋਡਕਟਿਵਿਟੀ ਹੋਣੀ ਚਾਹੀਦੀ ਹੈ, ਖੇਤ ਜਾਣਾ, ਐਕਸਰਸਾਈਜ਼ ਕਰਨਾ, ਜਾਂ ਉਹ ਗੱਲਾਂ ਕਰਦਾ ਹੈ ਤਾਂ ਉਹਨੂੰ ਖਾਂਸੀ ਛਿੜਦੀ ਹੈ, ਉਹਨੂੰ ਸਾਹ ਛਿੜਦਾ ਹੈ।
ਹੂੰ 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 ਹੂੰ
ਇਹਨਾਂ ਦੇ ਵਿੱਚ ਸਰ ਅਸੀਂ ਇਹੀ ਐਡਵਾਈਸ ਕਰਦੇ ਹਾਂ ਕਿ ਪਹਿਲਾਂ ਅਸੀਂ ਉਸ ਐਲਰਜੀ ਨੂੰ ਲੱਭੀਏ, ਜਿਹਦੇ ਲਈ ਸਰ ਬਹੁਤ ਸੌਖਾ ਟੈਸਟ ਹੈ, ਸਕਿਨ ਪ੍ਰਿਕ ਟੈਸਟ ਕੀਤਾ ਜਾਂਦਾ ਹੈ, ਓਪੀਡੀ ਵਿੱਚ ਹੀ ਹੋ ਜਾਂਦਾ ਹੈ, ਅੱਧੇ ਘੰਟੇ 'ਚ ਹੀ ਰਿਜ਼ਲਟ ਆ ਜਾਂਦਾ ਹੈ।
ਹੂੰ ਹੂੰ
ਉਸ ਦੇ ਨਾਲ ਲੱਭਿਆ ਜਾਵੇ ਤੇ ਉਹਦਾ ਪਰਹੇਜ਼ ਕੀਤਾ ਜਾਵੇ ਕਿ ਸਾਨੂੰ ਕਿਸ ਦੀ ਐਲਰਜੀ ਹੈ।
ਜੀ
ਦੂਸਰਾ ਸਟੈਪ ਸਰ, ਉਹਨਾਂ ਦੇ ਉੱਪਰ ਉਸ ਉਸ ਚੀਜ਼ ਨੂੰ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ, ਸਪੋਰਟਿਵ ਮੈਯਰਸ ਦੇ ਕੇ ਇਨਹੇਲਰਸ ਦਿੱਤੇ ਜਾਣ, ਸਪਾਇਰੋਮੀਟਰੀ ਕਰਕੇ ਸਰ ਉਹਦੇ ਲੰਗਸ ਦੀ ਸਮਰੱਥਾ ਪਤਾ ਕੀਤੀ ਜਾਵੇ ਕਿ ਉਹਨੂੰ ਕਿੰਨਾ ਉਹਦੇ ਲੰਗ ਕੰਮ ਕਰ ਰਹੇ ਨੇ ਤੇ ਅਸੀਂ ਕਿੰਨੀ ਉਹਨੂੰ ਮੈਡੀਸਿਨ ਦੇ ਕੇ ਸਟੇਬਲ ਕਰੀਏ। ਫਿਰ ਸਰ ਲਾਸਟ ਤੇ ਹੈ ਕਿ ਅਗਰ ਸਭ ਕੁਝ ਨਹੀਂ ਠੀਕ ਹੋ ਰਿਹਾ ਤਾਂ ਅਸੀਂ ਉਹਨੂੰ ਇਮਿਊਨੋਥੈਰੇਪੀ ਦੇ ਕੇ ਉਹਦੀ ਐਲਰਜੀ ਨੂੰ ਉੱਥੇ ਰੋਕਣ ਦੀ ਕੋਸ਼ਿਸ਼ ਕਰੀਏ।
ਜੀ। ਡਾਕਟਰ ਸਾਹਿਬ, ਜਿਹੜੀਆਂ ਐਲਰਜੀਜ਼ ਨਾ ਹੋਣ, ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਆ, ਬਹੁਤ ਕਾਮਨ ਰੀਜ਼ਨਸ ਕੀ ਨੇ ਜਿਹੜੀਆਂ ਐਲਰਜੀਜ਼ ਹੁੰਦੀਆਂ, ਤੇ ਜੇ ਨਾ ਹੋਣ ਤਾਂ ਕਾਮਨ ਕਾਰਨ ਕੀ ਲੱਗਦਾ ਕਿ ਮਾਵਾਂ ਨੂੰ, ਘਰਦਿਆਂ ਨੂੰ, ਆਪ ਨੂੰ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ?
ਹਾਂਜੀ। ਸਰ, ਕਿਸੇ ਵੀ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਹੋਣ ਤੋਂ ਨੌਂ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਮਾਂ ਦੇ ਅੰਦਰ ਤੋਂ ਹੀ।
ਅੱਛਾ ਜੀ। ਹੂੰ ਹੂੰ
ਸਾਨੂੰ ਮਾਂ ਨੂੰ ਇਹ ਐਜੂਕੇਸ਼ਨ ਦੇਣੀ ਚਾਹੀਦੀ ਹੈ ਕਿ ਉਹਨੂੰ ਘਰ ਦਾ ਬਣਿਆ ਸਾਫ਼ ਸੁਥਰਾ ਖਾਣਾ ਉਹ ਖਾਣਾ ਚਾਹੀਦਾ ਹੈ ਤੇ ਪੁਰਾਣੇ ਇੰਡੀਅਨ ਕਸਟਮਸ ਨੂੰ ਅਡਾਪਟ ਕਰਨਾ ਚਾਹੀਦਾ ਹੈ। ਹੁਣ ਵੀ ਸਰ ਅਗਰ ਅਸੀਂ ਦੇਖਾਂਗੇ ਤਾਂ ਪਿੰਡ ਦੇ ਬੱਚਿਆਂ ਨੂੰ ਘੱਟ ਐਲਰਜੀ ਹੁੰਦੀ ਹੈ ਐਜ਼ ਕੰਪੈਰੀਟਿਵ ਟੂ ਸ਼ਹਿਰ ਦੇ ਬੱਚਿਆਂ ਨੂੰ। ਸ਼ਹਿਰ ਦੇ ਬੱਚਿਆਂ ਵਿੱਚ ਵੀ ਸਰ ਜਿਹੜੇ ਬੱਚਿਆਂ ਦਾ ਘਰ ਵੱਡੀ ਸੜਕ ਦੇ ਨੇੜੇ ਹੁੰਦਾ ਹੈ, ਜਿੱਥੇ ਬਹੁਤ ਪੋਲਿਊਸ਼ਨ ਤੇ ਆਹ ਪਾਰਟੀਕਲਸ ਹੁੰਦੇ ਆ, ਉਹਨਾਂ ਦੇ ਵਿੱਚ ਸਰ ਹੋਰ ਵੀ ਜ਼ਿਆਦਾ ਹੁੰਦਾ ਹੈ ਦੂਸਰੇ ਬੱਚਿਆਂ ਦੇ ਨਾਲੋਂ। ਪਹਿਲਾਂ ਤਾਂ ਸਰ ਮਦਰ ਦਾ ਖਾਣਾ ਪੀਣਾ ਸਾਰਾ ਕੁਝ ਇਹਨੂੰ ਪ੍ਰੀਵੈਂਟ ਕੀਤਾ ਜਾਵੇ, ਸੰਭਾਲਿਆ ਜਾਵੇ ਸਾਡੇ ਪੁਰਾਣੇ ਕਸਟਮ ਨੂੰ।
ਫਿਰ ਉਸ ਤੋਂ ਬਾਅਦ ਸਰ, ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਜਨਮ ਲੈਂਦਿਆਂ ਸਾਰ ਉਹਨੂੰ ਮਦਰ ਦਾ ਦੁੱਧ ਦੇਣਾ ਚਾਹੀਦਾ ਹੈ। ਮਾਂ ਦਾ ਦੁੱਧ ਸਭ ਤੋਂ ਵਧੀਆ ਚੀਜ਼ ਹੈ। ਫਿਰ ਸਰ, ਛੇ ਮਹੀਨਿਆਂ ਦੇ ਵਿੱਚ ਉਸ ਨੂੰ ਘਰ ਦੀ ਬਣੀ ਖੁਰਾਕ ਦਿੱਤੀ ਜਾਵੇ, ਬੱਚੇ ਨੂੰ ਘਰੇ ਰੁੜਨ ਦਿੱਤਾ ਜਾਵੇ। ਜਿਵੇਂ ਪੁਰਾਣੀਆਂ ਦਾਦੀਆਂ ਉਹਨਾਂ ਨੂੰ ਘਰ ਦੇ ਬਣੇ ਤੇਲ ਦੀ ਮਾਲਿਸ਼ ਕਰਦੀਆਂ ਸੀ, ਉਹ ਕੀਤੀਆਂ ਜਾਣ, ਮੋਇਸਚਰਾਈਜ਼ਰ ਲਗਾਇਆ ਜਾਵੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਘੱਟ ਤੋਂ ਘੱਟ ਐਂਟੀਬਾਇਓਟਿਕ ਦਾ ਐਕਸਪੋਜ਼ਰ ਦਿੱਤਾ ਜਾਵੇ।
ਅੱਛਾ ਜੀ।
ਹਾਂਜੀ ਸਰ, ਪੇਰੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਕਿ ਇਹਨੂੰ ਖੰਘ ਜ਼ੁਕਾਮ ਹੋਇਆ, ਡਾਕਟਰ ਸਾਹਿਬ ਵਧੀਆ ਤੋਂ ਵਧੀਆ ਐਂਟੀਬਾਇਓਟਿਕ ਪਾ ਦਿਓ, ਬਸ ਇਹ ਫਟਾਫਟ ਠੀਕ ਹੋ ਜਾਏ। ਸਮਝਣ ਦੀ ਸਰ ਇਹ ਲੋੜ ਹੈ ਕਿ ਜਿੰਨੇ ਅਸੀਂ ਐਂਟੀਬਾਇਓਟਿਕ ਦਾ ਬਾਡੀ ਨੂੰ ਐਕਸਪੋਜ਼ਰ ਦਿੰਦੇ ਹਾਂ, ਉਨਾ ਹੀ ਬਾਡੀ ਉਸ ਅਲਰਜੀਜ਼ ਵੱਧਦੀਆਂ ਜਾਂਦੀਆਂ ਨੇ।
ਅੱਛਾ ਜੀ।
ਹਾਂਜੀ।
ਸਾਨੂੰ ਐਂ ਹੁੰਦਾ ਨਾ ਬੱਚਾ ਸੌਂ ਜੇ, ਨੀਂਦ ਵਾਲੀ ਵੀ ਹੋਵੇ ਵਿੱਚ, ਇਹ ਵੀ ਹੋਵੇ, ਕਿ ਜਾਣੀ ਇਹ ਭਵਿੱਖ ਲਈ ਖਤਰਨਾਕ ਹੈ ਚੀਜ਼ਾਂ।
ਹਾਂਜੀ ਸਰ, ਸਾਨੂੰ ਜਿਹੜੀ ਪੁਰਾਣੀ ਚੀਜ਼ ਸੀ, ਸਟੀਮ ਦੇਣੀ ਚਾਹੀਦੀ ਹੈ ਬੱਚੇ ਨੂੰ, ਘਰ ਦਾ ਖਾਣਾ, ਜੋ ਅਦਰਕ ਵਾਲੀ ਸਾਰੀਆਂ ਚੀਜ਼ਾਂ ਉਹ ਕਰਨੀਆਂ ਚਾਹੀਦੀਆਂ ਨੇ ਸਰ।
ਤੁਸੀਂ ਬੱਚਿਆਂ ਦੇ ਡਾਕਟਰ ਹੋ?
ਹਾਂਜੀ ਸਰ।
ਸਪੈਸ਼ਲਿਸਟ ਹੋ ਬੱਚਿਆਂ ਦੇ, ਨਾਲ ਨਾਲ ਐਲਰਜੀਜ਼ ਨੂੰ ਲੈ ਕੇ ਤੁਸੀਂ ਸਪੈਸ਼ਲ ਸਪੈਸ਼ਲਾਈਜੇਸ਼ਨ ਕੀਤੀ ਹੈ ਜਾਂ ਕੁਝ ਹੋਰ ਹੈ?
ਸਰ, ਕਾਫੀ ਸਮਾਂ ਪ੍ਰੈਕਟਿਸ ਕਰਨ ਤੋਂ ਬਾਅਦ ਮੈਨੂੰ ਇਹ ਅਹਿਸਾਸ ਹੋਇਆ ਕਿ ਸਾਡੇ ਏਰੀਏ ਦੇ ਵਿੱਚ ਇੱਕ ਐਲਰਜੀ ਸਪੈਸ਼ਲਿਸਟ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਮੈਂ ਰੋਜ਼ ਓਪੀਡੀ ਵਿੱਚ ਬੱਚੇ ਦੇਖਦੀ ਸੀ ਜੋ ਬਹੁਤ ਐਲਰਜੀਜ਼ ਦੇ ਨਾਲ ਪਰੇਸ਼ਾਨ ਰਹਿੰਦੇ ਸੀ ਸਰ।
ਹੂੰ ਹੂੰ ਹੂੰ
ਇਸ ਲਈ ਮੈਂ ਆਪਣੀ ਅੱਗੇ ਦੀ degree allergy and asthma training Ganga Ram Delhi ਤੋਂ ਕੀਤੀ ਹੈ, ਇੱਕ ਸਾਲ ਦਾ।
ਹੂੰ ਅੱਛਾ ਜੀ।
ਹਾਂਜੀ, ਤਾਂ ਸਰ ਉਦੋਂ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਦੀ ਰਿਅਲਾਈਜੇਸ਼ਨ ਹੋਈ ਕਿ ਅਸੀਂ ਇਹਨਾਂ ਨੂੰ ਆਪਣੇ ਲੋਕਲ ਲੈਵਲ ਤੇ ਟਰੀਟ ਕਰ ਸਕਦੇ ਹਾਂ ਤੇ ਆਪਣੀ ਕਮਿਊਨਿਟੀ ਦੀ ਹੈਲਪ ਕਰ ਸਕਦੇ ਹਾਂ।
ਅਸੀਂ ਜਦੋਂ ਇਲਾਜ ਦੀ ਗੱਲ ਆਉਂਦੀ ਹੈ, ਸਾਨੂੰ ਲੱਗਦਾ ਨਾ ਸਾਡੇ ਬੱਚੇ ਨੂੰ ਐਲਰਜੀ ਹੈ, ਸਾਡੇ ਕਿਸੇ ਮੈਂਬਰ ਨੂੰ ਐਲਰਜੀ ਹੈ, ਸਾਨੂੰ ਲੱਗਦਾ ਹੁੰਦਾ ਇਹਦੇ ਟਰੀਟਮੈਂਟਸ ਬਹੁਤ ਵੱਡੇ ਨੇ, ਟੈਸਟ ਬਹੁਤ ਵੱਡੇ ਨੇ, ਵੱਡੇ ਵੱਡੇ ਮਹਾਨਗਰਾਂ 'ਚ ਹੋਣਗੇ, ਅਸੀਂ ਨਹੀਂ ਕਰ ਸਕਦੇ, ਅਫੋਰਡ ਨਹੀਂ ਕਰ ਸਕਦੇ। ਤੁਸੀਂ ਇਹਦੇ ਬਾਰੇ ਕੀ ਕਹੋ?
ਹਾਂਜੀ ਸਰ, ਇਹਦੇ ਟਰੀਟਮੈਂਟ ਥੋੜਾ ਵਿਸ਼ਵਾਸ ਤੇ ਕੰਟੀਨਿਊਏਸ਼ਨ ਭਾਲਦਾ ਹੈ ਐਲਰਜੀ ਦਾ ਟਰੀਟਮੈਂਟ। ਸਰ, ਇਹਦਾ ਜਿਹੜਾ ਟੈਸਟ ਹੈ ਹੁਣ ਸਾਰਾ ਕੁਝ ਬਰਨਾਲੇ 'ਚ ਅਵੇਲੇਬਲ ਹੋ ਜਾਂਦਾ ਹੈ ਸਰ। ਓਪੀਡੀ ਦੇ ਵਿੱਚ ਹੀ ਇਹਦਾ ਟੈਸਟ ਕੀਤਾ ਜਾਂਦਾ ਹੈ, ਜਿਹਨੂੰ ਅਸੀਂ ਗੋਲਡ ਸਟੈਂਡਰਡ ਕਹਿੰਦੇ ਹਾਂ, ਸਕਿਨ ਪ੍ਰਿਕ ਟੈਸਟ। ਜੋ ਸਾਨੂੰ ਪੇਸ਼ੈਂਟ ਹਿਸਟਰੀ ਦਿੰਦਾ ਹੈ, ਉਸ ਦੇ ਅਕੋਰਡਿੰਗਲੀ ਅਸੀਂ ਅਲਰਜਨਸ ਡਿਸਾਈਡ ਕਰਕੇ ਉੱਥੇ ਹੀ ਸਰ ਉਹਦਾ ਟੈਸਟ ਕਰਦੇ ਹਾਂ, ਜਿਹਦੀ ਕਿ ਪੱਚੀ ਤੀਹ ਮਿੰਟਾਂ ਦੇ ਵਿੱਚ ਰਿਪੋਰਟ ਆ ਜਾਂਦੀ ਹੈ ਤੇ ਪੇਸ਼ੈਂਟ ਦੇ ਸਾਹਮਣੇ ਹੁੰਦਾ ਤੇ ਪੇਸ਼ੈਂਟ ਨੂੰ ਗੱਲ ਸਮਝ ਆਉਂਦੀ ਹੈ ਵੀ ਮੈਨੂੰ ਕਿਸ ਚੀਜ਼ ਤੋਂ ਪ੍ਰੋਬਲਮ ਹੋ ਰਹੀ ਹੈ। ਫਿਰ ਸਰ ਉਹਦਾ ਇਲਾਜ ਵੀ ਹੋ ਜਾਂਦਾ ਬੜੇ ਆਰਾਮ ਨਾਲ, ਕਿਉਂਕਿ ਪ੍ਰੀਵੈਂਸ਼ਨ ਹੀ ਸਰ ਸਭ ਤੋਂ ਵੱਡਾ ਇਲਾਜ ਹੈ। ਪਹਿਲਾਂ ਤਾਂ ਪੇਸ਼ੈਂਟ ਪਰਹੇਜ਼ ਕਰਦਾ ਹੈ, ਫਿਰ ਉਹਨੂੰ ਸਮਝਾਇਆ ਜਾਂਦਾ ਹੈ ਵੀ ਤੂੰ ਕਿਸ ਕਿਸ ਤਰੀਕੇ ਨਾਲ ਇਹਨੂੰ ਠੀਕ ਕਰ ਸਕਦਾ ਹੈ। ਤੇ ਸਰ ਅਗਰ ਬਿਲਕੁਲ ਵੀ ਕੁਝ ਨਹੀਂ ਸੂਟ ਕਰਦਾ, ਸਾਨੂੰ ਜ਼ਰੂਰਤ ਜ਼ਿਆਦਾ ਮਹਿਸੂਸ ਹੁੰਦੀ ਹੈ, ਤਾਂ ਫਿਰ ਅਸੀਂ ਇਮਿਊਨੋਥੈਰੇਪੀ ਵੀ ਸਰ ਉਹਨੂੰ ਪ੍ਰੋਵਾਈਡ ਕਰਵਾਉਂਦੇ ਹਾਂ, ਜਿਹੜੀ ਕਿ ਹਰ ਪੇਸ਼ੈਂਟ ਦੀ ਕਸਟਮਾਈਜ਼ ਮੈਡੀਸਨ ਅਲੱਗ ਤੋਂ ਬਣ ਕੇ ਆਉਂਦੀ ਹੈ, ਜਿਹਨੂੰ ਉਹ ਬੜੇ ਆਰਾਮ ਨਾਲ ਘਰੇ ਵੀ ਲੈ ਸਕਦਾ ਹੈ।
ਅਸੀਂ ਐਲਰਜੀ ਨੂੰ ਖਤਮ ਕਰਕੇ, ਮੰਨ ਲਓ ਦੁੱਧ ਤੋਂ ਐਲਰਜੀ ਹੈ, ਐਲਰਜੀ ਠੀਕ ਕਰਕੇ ਦੁੱਧ ਪੀ ਸਕਦੇ ਹਾਂ ਕਿ ਦੁੱਧ ਸਾਰੀ ਉਮਰ ਫਿਰ ਛੱਡਣਾ ਹੀ ਪੈਂਦਾ? ਮੰਨ ਕੇ ਚੱਲੋ ਵੀ ਦੁੱਧ ਤੋਂ ਐਲਰਜੀ ਹੈ।
ਸਰ, ਦੁੱਧ ਦੀ ਐਲਰਜੀ ਇੱਕ ਇਹੋ ਜਿਹੀ ਚੀਜ਼ ਹੈ ਕਿ ਇਹ ਬਾਈ ਗੋਡ ਹੀ ਸਰ ਆਪਣੇ ਆਪ ਛੇ ਸੱਤ ਸਾਲਾਂ ਤੱਕ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੇ ਬਹੁਤੇ ਪੇਸ਼ੈਂਟ ਦਸ ਸਾਲਾਂ ਤੋਂ ਬਾਅਦ ਦੁੱਧ ਪੀਣ ਦੇ ਕਾਬਲ ਹੋ ਜਾਂਦੇ ਨੇ।
ਅਸੀਂ ਡਰਦੇ ਵੀ ਹਾਂ ਵੀ ਦੁੱਧ ਨਹੀਂ ਪੀਣਾ ਚਾਹੀਦਾ। ਇੱਕ ਡਾਕਟਰ ਸਾਹਿਬ, ਪਰਸੈਪਸ਼ਨ ਵੀ ਹੈ ਵੀ ਰਾਤ ਨੂੰ ਦੁੱਧ ਨਹੀਂ ਪੀਣਾ ਚਾਹੀਦਾ ਬਹੁਤ ਸਾਰੀਆਂ ਤਰ੍ਹਾਂ। ਮੈਂ ਸੋਚਦਾ ਕਿ ਬਜ਼ੁਰਗ ਤਾਂ ਸਾਰਾ ਕੁਝ ਦੁੱਧ ਨੂੰ ਐ ਮੌਜਾਂ ਨਾਲ ਪੀਂਦੇ ਸੀ, ਜਦੋਂ ਮਰਜ਼ੀ ਪੀ ਲੈਂਦੇ ਸੀ, ਉਹ ਤਾਂ ਪਾਣੀ ਵਾਂਗੂ ਪੀਂਦੇ ਸੀ ਦੁੱਧ।
ਸਰ, ਜਿਸ ਨੂੰ ਐਲਰਜੀ ਨਹੀਂ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹ ਕੁਝ ਵੀ ਖਾ ਸਕਦਾ, ਕੁਝ ਵੀ ਪੀ ਸਕਦਾ ਹੈ। ਇਨਫੈਕਟ ਅਸੀਂ ਕਹਿੰਦੇ ਆ ਕਿ ਸਾਰਾ ਕੁਝ ਖਾਓ ਪੀਓ ਤਾਂ ਕਿ ਤੁਹਾਡੀ ਬਾਡੀ ਨੂੰ ਪਤਾ ਹੋਵੇ ਕਿ ਇਹ ਸਾਰਾ ਕੁਝ ਨਾਰਮਲ ਹੈ ਤੇ ਮੈਂ ਇਹਨੂੰ ਐਲਰਜੀ ਨਹੀਂ ਪ੍ਰੋਡਿਊਸ ਕਰਨੀ।
ਅੱਛਾ, ਉਹ ਬਾਡੀ ਨੂੰ ਹੀ ਲੱਗਦਾ ਹੁੰਦਾ, ਜਦੋਂ ਕੋਈ ਅਚੰਭੇ ਵਾਲੀ ਚੀਜ਼ ਆਉਂਦੀ ਹੈ, ਉਹ ਡਰਦੀ ਆ ਉਹ ਤੋਂ।
ਹਾਂਜੀ ਸਰ, ਤਾਂ ਹੀ ਸਰ ਅਸੀਂ ਹਰੇਕ ਮਦਰ ਨੂੰ ਸਮਝਾਉਂਦੇ ਆ ਕਿ ਛੇ ਮਹੀਨਿਆਂ ਦੇ ਲਾਗੇ ਚਾਗੇ ਤੁਸੀਂ ਆਪਣੇ ਬੱਚੇ ਨੂੰ ਖਾਣਾ ਦੇਣਾ ਸ਼ੁਰੂ ਕਰੋ। ਉਸ ਦੇ ਵਿੱਚ ਹਰੇਕ ਵੈਰਾਈਟੀ ਦਾ ਖਾਣਾ ਸ਼ੁਰੂ ਹੋਣਾ ਚਾਹੀਦਾ ਹੈ। ਜਿੱਦਾਂ ਸਰ ਅੱਜ ਅਸੀਂ ਐਡਵਾਈਸ ਕਰਾਂਗੇ ਕਿ ਤੁਸੀਂ ਬੱਚੇ ਨੂੰ ਖਿਚੜੀ ਸ਼ੁਰੂ ਕਰੋ, ਤਾਂ ਉਹਨੂੰ ਤਿੰਨ ਚਾਰ ਦਿਨ ਕੱਲੀ ਖਿਚੜੀ ਦਾ ਐਕਸਪੋਜ਼ਰ ਦਿਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਦੋ ਚੀਜ਼ਾਂ ਤੋਂ ਸਾਡਾ ਬੱਚਾ ਨਾਰਮਲ ਹੈ। ਤਿੰਨ ਚਾਰ ਦਿਨਾਂ ਬਾਅਦ ਸਰ ਉਸਦੇ ਖਾਣੇ ਦੇ ਵਿੱਚ ਨਵੀਂ ਚੀਜ਼ ਐਡ ਕਰੋ, ਯਾਨੀ ਕਿ ਕਣਕ ਕਰ ਲਓ, ਜਿਵੇਂ ਤੁਸੀਂ ਦਲੀਆ ਐਡ ਕਰ ਲਓਗੇ। ਸਰ, ਉਸ ਤੋਂ ਅਗਲੇ ਤਿੰਨ ਚਾਰ ਦਿਨਾਂ ਬਾਅਦ ਤੁਸੀਂ ਕੇਲਾ ਐਡ ਕਰ ਸਕਦੇ ਹੋ। ਤਾਂ ਇਹਨੂੰ ਸਰ ਅਸੀਂ ਚਾਹੁੰਦੇ ਹਾਂ ਕਿ ਬੱਚੇ ਦੀ ਬਾਡੀ ਨੂੰ ਹਰੇਕ ਚੀਜ਼ ਦਾ ਐਕਸਪੋਜ਼ਰ ਟਾਈਮਲੀ ਮਿਲੇ ਤੇ ਬੱਚਾ ਉਸ ਨੂੰ ਨਾਰਮਲ ਅਜ਼ਿਊਮ ਕਰ ਲੇ।
ਯਾਨੀ ਐਲਰਜੀ ਦਾ ਮੇਨ ਵੀ ਇੱਥੇ ਬੀਜਿਆ ਜਾਂਦਾ ਜਦੋਂ ਚੀਜ਼ਾਂ ਅਸੀਂ ਬੱਚੇ ਨੂੰ ਦਿਖਾਉਂਦੇ ਨਹੀਂ, ਤੇ ਜਦੋਂ ਉਹਦੀ ਬਾਡੀ ਕਿਤੇ ਅਚਾਨਕ ਦੇਖਦੀ ਹੈ ਤੇ ਉਹਨੂੰ ਅ, ਅਜੀਬ ਉੱਤੇ ਉੱਤੇ ਰਿਐਕਟ ਕਰਦੀ ਹੈ।
ਜੀ ਸਰ।
ਯਾਨੀ ਐਲਰਜੀ ਦਾ ਮੇਨ ਰੀਜ਼ਨ ਇਹ ਹੈ।
ਹਾਂਜੀ ਸਰ।
ਡਾਕਟਰ ਸਾਹਿਬ, ਡਸਟ ਤੋਂ ਵੀ ਐਲਰਜੀ ਹੁੰਦੀ ਹੈ? ਡਸਟ?
ਨਹੀਂ ਸਰ, ਐਸਾ ਡਸਟ ਤੋਂ ਐਲਰਜੀ ਨਹੀਂ ਹੁੰਦੀ ਜੀ।
ਅੱਛਾ, ਐਲਰਜੀ ਨਹੀਂ ਹੁੰਦੀ।
ਡਸਟ ਤੋਂ ਐਲਰਜੀ ਨਹੀਂ ਹੁੰਦੀ ਕਿਉਂਕਿ ਸਰ ਮਿੱਟੀ ਨਹੀਂ ਐਲਰਜੀ ਕਰਦੀ। ਪਰ ਅਗਰ ਸਰ ਡਸਟ ਦੇ ਵਿੱਚ ਕਾਕਰੋਚ ਦੇ ਪਾਰਟੀਕਲਸ ਮਿਕਸਡ ਨੇ, ਕਾਕਰੋਚ ਦੀ ਪੂਪ ਹੈ ਜਾਂ ਹਾਊਸ ਡਸਟ ਮਾਈਟ ਉਹਦੇ ਵਿੱਚ ਹੈ ਸਰ, ਜਾਂ ਤੁਹਾਡੇ ਘਰੇ ਕੁੱਤਾ ਬਿੱਲੀ ਹੈ, ਉਹਦੇ ਬਾਲ ਹੈ, ਉਹਦਾ ਸਲਾਈਵਾ ਹੈ, ਫਿਰ ਸਰ ਤੁਹਾਨੂੰ ਐਲਰਜੀ ਦੇ ਲੱਛਣ ਆਉਣਗੇ ਕਿਉਂਕਿ ਉਹ ਸਾਰੀਆਂ ਚੀਜ਼ਾਂ ਪ੍ਰੋਟੀਨ ਪਾਰਟੀਕਲਸ ਉਹਦੇ ਵਿੱਚ ਮਿਕਸਡ ਨੇ ਤੇ ਅਗਰ ਤੁਸੀਂ ਉਹਨਾਂ ਤੋਂ ਅਲਰਜਨ ਅਲਰਜਿਕ ਹੋ ਤਾਂ ਸਰ ਤੁਹਾਡੀ ਬਾਡੀ ਉਹਨੂੰ ਰਿਐਕਸ਼ਨ ਦੇਗੀ।
ਉਦਾਂ ਉਦਾਂ ਡਸਟ ਦਾ ਕੋਈ ਰੀਜ਼ਨ ਨਹੀਂ?
ਉਦਾਂ ਡਸਟ ਦਾ ਕੋਈ
ਜ- ਠੀਕ ਹੈ ਜੀ। ਐਲਰਜੀ ਜਿਵੇਂ ਸਾਡੇ ਅਟੈਕਸ ਆਉਂਦੇ ਨੇ, ਸੀਰੀਅਸ ਬਿਮਾਰੀਆਂ ਹੁੰਦੀਆਂ, ਘਬਰਾ ਜਾਂਦੇ ਹਾਂ ਅਸੀਂ। ਐਲਰਜੀ 'ਚ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਵੀ ਅਸੀਂ ਜਿਹਨੂੰ ਵੇਖ ਕੇ ਘਬਰਾ ਸਕਦੇ ਹਾਂ?
ਹਾਂਜੀ ਸਰ, ਜਿਹੜੇ ਲੋਕੀ ਜਿਵੇਂ ਫੂਡ ਜਾਂ ਕਿਸੇ ਪਾਰਟੀਕਲ ਹੋਰ ਨੂੰ ਸੈਂਸਿਟਿਵ ਨੇ, ਅਗਰ ਉਹਨਾਂ ਨੂੰ ਉਸ ਚੀਜ਼ ਦਾ ਐਕਸਪੋਜ਼ਰ ਆਉਂਦਾ ਹੈ ਤਾਂ ਸਰ ਉਹਨਾਂ ਵਿੱਚ ਸਵੀਅਰ ਰਿਐਕਸ਼ਨ ਵੀ ਆ ਸਕਦੀ ਹੈ, ਜਿਹਨੂੰ ਕਿ ਸਰ ਅਸੀਂ ਆਮ ਭਾਸ਼ਾ 'ਚ ਐਨਾਫਾਈਲੈਕਸਿਸ ਕਹਿੰਦੇ ਹਾਂ।
ਉਹ 'ਚ ਕੀ ਕੀ ਲੱਛਣ ਦੇਖਣ ਨੂੰ ਮਿਲਦੇ?
ਸਰ, ਉਹਦੇ ਵਿੱਚ ਜਿਵੇਂ ਆਮ ਤੌਰ ਤੇ ਤੁਸੀਂ ਫੋਰਨ ਕੰਟਰੀਜ਼ ਵਿੱਚ ਵੀ ਸੁਣਿਆ ਹੋਣਾ ਹੈ, ਮੂੰਗਫਲੀ ਦੀ ਐਲਰਜੀ ਬਹੁਤ ਕਾਮਨ ਹੈ।
ਹੂੰ ਹੂੰ
ਸਰ, ਅਗਰ ਉਹ ਬੱਚਾ ਕਿਸੇ ਭੁਲੇਖੇ ਨਾਲ ਕੋਈ ਪੈਕਡ ਫੂਡ ਨਹੀਂ ਤੁਸੀਂ ਉਹਦੇ ਉੱਪਰ ਪੜਿਆ ਕਿ ਉਹਦਾ ਕੰਪੋਨੈਂਟ ਦੇ ਵਿੱਚ ਮੂੰਗਫਲੀ ਵੀ ਸੀ, ਤੁਸੀਂ ਉਹਨੂੰ ਖਾ ਲਿਆ, ਤਾਂ ਸਰ ਇਮੀਡੀਏਟਲੀ ਉਹਨਾਂ ਦੀ ਬਾਡੀ ਦੇ ਉੱਪਰ ਰੈਸ਼ ਹੋਣਾ ਸ਼ੁਰੂ ਹੁੰਦਾ ਹੈ। ਫਿਰ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ, ਉਹਨਾਂ ਦਾ ਬੀਪੀ ਡਾਊਨ ਹੋ ਜਾਂਦਾ ਹੈ ਤੇ ਯੂਜੂਅਲੀ ਉਹ ਪੇਸ਼ੈਂਟ ਅਨਕੌਂਸ਼ੀਅਸ ਹੋ ਜਾਂਦਾ ਹੈ। ਇਹਨਾਂ ਬੱਚਿਆਂ ਨੂੰ ਸਰ ਅਸੀਂ ਆਮ ਤੌਰ ਤੇ ਐਪੀਪੈਨ ਆਪਣੇ ਕੋਲੇ ਰੱਖਣ ਲਈ ਐਡਵਾਈਸ ਕਰਦੇ ਹਾਂ। ਘਬਰਾਉਣਾ ਨਹੀਂ ਚਾਹੀਦਾ ਸਰ, ਇਹਨਾਂ ਦਾ ਐਪੀਪੈਨ ਕੋਲੇ ਹੁੰਦਾ ਹੈ। ਇਮੀਡੀਏਟਲੀ ਸਰ ਅਸੀਂ ਉਹਨੂੰ Lateral side of the thigh, ਪੱਟ ਦੇ ਵਿੱਚ ਦੇਣ ਦੀ ਐਡਵਾਈਸ ਕਰਦੇ ਹਾਂ। ਸਾਨੂੰ ਅਗਰ ਪਹਿਲਾ ਹੈ ਤਾਂ ਵੀ ਸਰ ਨੇੜਲੀ ਫੈਸਿਲਿਟੀ ਵਿੱਚ ਪਹੁੰਚੋ ਤੇ ਉੱਥੇ ਟ੍ਰੀਟਮੈਂਟ ਦਿੱਤਾ ਜਾਏਗਾ, ਤਾਂ ਪੇਸ਼ੈਂਟ ਨਾਲ ਦੀ ਨਾਲ ਸਰ ਉਸ ਟ੍ਰੀਟਮੈਂਟ ਨੂੰ ਰਿਸਪੌਂਡ ਕਰਦਾ ਹੈ, ਮਿਰੈਕਲ ਵਾਂਗੂ ਉਹ ਬੱਚਾ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਅਗਰ ਸਾਨੂੰ ਪਹਿਲਾਂ ਤੋਂ ਪਤਾ ਹੁੰਦਾ ਹੈ ਕਿ ਇਹ ਬੱਚਾ ਅਲਰਜਿਕ ਹੈ, ਇਹਨੂੰ ਇੱਕ ਦੋ ਵਾਰੀ ਮਾਈਲਡ ਵਾਲਾ ਅਟੈਕ ਆ ਚੁੱਕਿਆ ਹੈ ਤੇ ਇਹਨੂੰ ਕਦੀ ਵੀ ਦੁਬਾਰਾ ਸਵੀਅਰ ਅਟੈਕ ਆ ਸਕਦਾ ਹੈ, ਤਾਂ ਸਰ ਅਸੀਂ ਉਹਨੂੰ ਐਪੀਪੈਨ ਬਣਾ ਕੇ ਵੀ ਦਿੰਦੇ ਹਾਂ। ਇੰਡੀਅਨ ਟੈਕਨੀਕ ਨਾਲ ਇੰਡੀਆ 'ਚ ਬਣਾ ਕੇ ਦਿੱਤਾ ਜਾਂਦਾ ਹੈ, ਜਿਹਨੂੰ ਉਹ ਬੱਚਾ ਸਕੂਲ 'ਚ, ਖੇਡ ਦੇ ਮੈਦਾਨ 'ਚ, ਸਭ ਕਿਤੇ ਆਪਣੇ ਨਾਲ ਰੱਖਦਾ ਹੈ ਤੇ ਉਹਨੂੰ ਸਰ ਅਸੀਂ ਟ੍ਰੇਨ ਕਰਦੇ ਹਾਂ ਉਹਨੂੰ ਲਗਾਉਣ ਲਈ। ਉਹਦੇ ਤੋਂ ਘਬਰਾਉਣਾ ਨਹੀਂ ਹੈ ਸਰ, ਉਹਨੂੰ ਐਪੀਪੈਨ ਨੂੰ ਨਾਲ ਦੀ ਨਾਲ ਲਗਾਓ ਤੇ ਤੁਸੀਂ ਨਾਲ ਦੀ ਨਾਲ ਠੀਕ ਹੋਣੇ ਸ਼ੁਰੂ ਹੋ ਜਾਂਦੇ ਹੋ।
ਤੁਹਾਡੇ ਨਾਲ ਦੇ ਜਿਹੜੇ ਐਲਰਜੀ ਦੇ ਐਕਸਪਰਟਸ ਨੇ, ਪੰਜਾਬ 'ਚ ਕਿੰਨੇ ਕੁ ਨੇ?
ਸਰ, ਪੰਜਾਬ 'ਚ ਅਸੀਂ ਟੋਟਲ ਸੱਤ ਅੱਠ ਜਾਣੇ ਹਾਂ ਜੀ ਇਹਦੇ 'ਚ।
ਟੋਟਲੀ?
ਟੋਟਲ ਸਰ, ਜਿਨ੍ਹਾਂ ਨੇ ਡਿਗਰੀ ਕੀਤੀ ਹੈ, ਅੱਛੀ ਤਰ੍ਹਾਂ ਡਿਪਲੋਮਾ ਪਾਸ ਕੀਤਾ ਹੈ ਤੇ ਅਸੀਂ ਆਪਣੀ ਅ, ਸੰਸਥਾ ਦੇ ਮੈਂਬਰ ਹਾਂ।
ਜੀ, ਬਹੁਤ ਚੰਗਾ ਲੱਗਿਆ ਡਾਕਟਰ ਸਾਹਿਬ। ਕੋਈ ਡੀਪ ਡੂੰਘੇ ਸਵਾਲ ਆਉਣਗੇ ਦਰਸ਼ਕਾਂ ਦੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਬਹੁਤ ਸੈਂਸਿਟਿਵ ਵਿਸ਼ਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੇ ਬਰਨਾਲੇ 'ਚ ਬੈਠ ਕੇ ਤੇ ਸਾਡੇ ਲੋਕਲ ਏਰੀਆ ਦੀ, ਪਿੰਡਾਂ ਵਰਗਾ ਸ਼ਹਿਰ ਹੈ ਵੀ, ਇਹ ਲੋਕਾਂ ਦੀ ਸੇਵਾ ਕਰੋਗੇ ਤੇ ਅੱਛੀ ਜਾਣਕਾਰੀ ਹੈ ਜਿਹੜੀ ਤੁਸੀਂ ਦਿੱਤੀ ਹੈ। ਬੜਾ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।